ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਕੱਲ ਨਿਬੜ ਗਿਆ ਦੀ ਆਪਣਾ ਆਲੂ ਦੀ ਪਟਾਈ ਦਾ ਕੰਮ ਤੇ ਅੱਜ ਬਾਹੀ ਕਰਕੇ ਚਗਾਈ ਕਰ ਰਹੇ ਨੇ ਬੰਦੇ, ਉਹ ਬੈਠੇ ਨੇ ਸਾਹਮਣੇ। ਤੇ ਬਾਕੀ ਇੱਧਰਲਾ ਪਲਾਟ ਵੀ ਬਾਤਾ ਆਪਾਂ ਇੱਕ ਇੱਕ ਵਾਰ ਹਲਾਂ ਨਾਲ, ਤੇ ਇੱਧਰਲੇ ਪਲਾਟ ਚੋਂ ਚਗਾਈ ਹੋ ਗਈ। ਇਹਨੂੰ ਦੂਰ ਲਾ ਕੇ ਸੁਹਾਗਾ ਮਾਰ ਕੇ ਫਿਰ ਕੱਲ ਨੂੰ ਬਿਜਾਉਣੇ ਆ ਮੱਕੀ। ਬਾਕੀ ਧੁੱਪਾਂ ਜ਼ਿਆਦਾ ਕਰਕੇ ਬੰਦੇ ਬੈਠੇ ਨੇ ਛਾਵਾਂ 'ਚ। ਬਾਕੀ ਦੂਈ ਮੋਟਰ ਤੇ ਚੱਲਦੀ ਆ ਪਟਾਈ ਚਿਪਸੋਨਾ ਥ੍ਰੀ ਦੀ, ਉਹ ਪਰੇ ਇੱਥੋਂ ਦੀਂਦਾ ਉਹ ਟਰੈਕਟਰ ਚੱਲਦਾ। ਉਹ ਦੋ ਕੋਠਿਆਂ ਦੇ ਉੱਪਰਲੇ ਪਾਸੇ ਲਾਈ ਹੋਈ ਆ ਪਟਾਈ ਚਿਪਸੋਨਾ ਥ੍ਰੀ ਦੀ। ਬਾਕੀ ਆਪਾਂ ਅੱਜ ਇੱਧਰ ਦੀ ਬਾਹੀ ਬੂਹੀ ਕਰਦੇ ਦੀ, ਜ਼ਮੀਨ ਤਿਆਰ ਕਰਕੇ ਫਿਰ ਕੱਲ ਨੂੰ ਬਿਜਾਉਣੇ ਆ ਮੱਕੀ ਅਠਾਰਾਂ ਨੜਿਨਵੇਂ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਹੋ ਜਾਣਗੇ ਪੰਜ ਸੱਤ ਗੱਟੇ ਹੈਂ? ਬੋਲੋ ਯਾਰ, ਵੀਡੀਓ ਦੇਖ ਕੇ ਬੋਲਦੇ ਨਹੀਂ ਹੈਗੇ। ਹੋ ਜਾਊਗਾ ਨਾ ਸਾਫ ਆਲੂ ਜੋਗ ਜਿਹੜਾ ਸਾਫ ਆ, ਕੱਟ ਵੱਢ ਵਾਲਾ ਛੱਡ ਦੋ, ਕੋਈ ਚੱਕਰ ਨਹੀਂ। ਠੀਕ ਆ। ਰਘੂ ਦਾ ਬੋਲਦਾ ਹੀ ਨਹੀਂ ਹੈਗਾ।
ਬੋਲਦਾ ਨਹੀਂ।
ਆ ਦੇਖੋ ਜਵਾਕ ਵੀ ਪੂਰਾ ਕੰਮ ਕਰਦੇ ਨੇ ਇਹਨਾਂ ਦੇ। ਆਪਣੇ ਵਾਲੇ ਤਾਂ ਸਿਆਲਾਂ 'ਚ ਰਜਾਈਆਂ 'ਚ ਨਿਕਲਦੇ, ਜਦ ਵੀ ਇਹ ਖੇਤਾਂ 'ਚ ਫਿਰਦਾ ਸੀ। ਹਾਂ ਛੋਟੂ, ਕਰਦਾ ਕੰਮ ਪੂਰਾ? ਲੈ ਪਾ ਦੇ ਫਿਰ ਇਹ 'ਚ। ਬਾਕੀ ਖੜਾ ਉਨੱਤਰ ਤੇ ਜਿਹੜੇ ਆਪਾਂ ਨਵਾਂ ਨਵੇਂ ਕਿਰਾਏ ਤੇ ਹਲ ਤੇਰਾਂ ਉਹ ਚੱਲਦੇ ਨੇ। ਚਲੋ ਕਰਦੇ ਆਂ ਬਾਹੀ। ਚੱਲਦਾ ਹੀ ਉਨੱਤਰ ਤੇਰਾਂ ਹਲਾਂ ਤੇ ਦੂਰ ਲਾ ਰਹੇ ਆ ਜ਼ਮੀਨ। ਹਾਂ ਜੀ, ਉੱਧਰ ਨਿਬੜ ਗਿਆ ਦੀ ਆਪਣਾ ਚਗਾਈ ਦਾ ਕੰਮ ਤੇ ਹੁਣ ਪਿੰਡ ਵਾਲੀ ਮੋਟਰ ਤੇ ਜਿਹੜਾ ਆਪਣਾ ਆਲੂ ਪਿਆ ਸਟੈਨ, ਇਹਦਾ ਗਰੇ ਚੋਂ ਬੋਰੀਆਂ ਭਰਨੀਆਂ ਨੇ। ਦੇਖਦੇ ਆਂ ਗ੍ਰੇਡਰ ਤੇ ਜਾਊਗਾ ਮਾਲ, ਗ੍ਰੇਡਰ ਕਰਾਉਨੇ ਆ ਇਹਨੂੰ ਵੀ। ਕਾਫੀ ਟਾਈਮ ਹੋ ਚੱਲਿਆ, ਡੇਢ ਦੋ ਡੇਢ ਦੋ ਡੇਢ ਕੁ ਮਹੀਨਾ ਹੋ ਚੱਲਿਆ ਗਰਾ ਲੱਗੇ ਨੂੰ। ਠੇਕੇਦਾਰ ਆ ਗਿਆ, ਬਸ ਲੱਗਦੇ ਨੇ ਤਰਪਾਲ ਤਰਪੂਲ ਚੱਕ ਕੇ। ਤੇ ਮੱਕੀ 'ਚ ਰੇਹ ਵੀ ਪਾਉਣੇ ਆ ਅੱਜ।
ਬੰਦਾ ਉੱਧਰ ਪਾਉਂਦਾ ਦੂਏ ਪਾਸੇ, ਉੱਧਰੋਂ ਆਏ ਤੇ ਮੱਕੀ 'ਚ ਰੇਹ ਪਵਾ ਕੇ ਫਿਰ ਕੱਲ੍ਹ ਨੂੰ ਸ਼ੁਰੂ ਕਰਦੇ ਆ ਪਾਣੀ ਲਾਉਣਾ। ਇਹ ਆਪਣਾ ਤੇਰਾਂ ਅਠਾਹਠ ਬੀਜ ਆ ਸਾਰੇ ਹੀ। ਦੇਖੋ, ਵਧੀਆ ਜੰਮੀ ਹੋਈ ਆ ਸਾਰੀ ਇਕਸਾਰ। ਕਿਤੇ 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 ਦਾਣਾ ਹੀ ਨਿਕਲਿਆ, ਉਹ ਵੀ ਮੀਂਹ ਕਾਰਨ ਮੰਨ ਲਓ ਉੱਪਰ ਕੰਡ ਹੋ ਗਈ ਤੇ ਦਾਣੇ ਦਾ ਜ਼ੋਰ ਵਿੱਚੇ ਲੱਗ ਕੇ ਵਿੱਚੇ ਰੁਕਿਆ ਹੋਇਆ। ਬਾਕੀ ਆਹ ਪਾਣੀ ਤੇ ਪਾਣੀ ਲੱਗੇ ਤੇ ਨਿਕਲ ਪ੍ਰੋਪਰ ਐਨ ਚੰਗੀ ਤਰ੍ਹਾਂ। ਬਾਕੀ ਦੇਖੋ, ਖੇਤ ਸਾਰਾ ਭਰਿਆ ਹੋਇਆ, ਪੂਰੀ ਵਧੀਆ ਏ। ਆਹ ਦੇਖੋ ਕਿੱਦਾਂ ਹੋਇਆ ਆ, ਇਹਦਾ ਜ਼ੋਰ ਲੱਗਿਆ ਹੋਇਆ ਦਾਣੇ ਦਾ, ਤਾਂ ਕਰਕੇ ਸੁੱਕੀ ਆ ਥੋੜੀ ਜਿਹੀ। ਬਾਕੀ ਗਿੱਲ ਤਾਂ ਹੋਊਗੀ ਹਲੇ ਵਿੱਚ, ਨਹੀਂ ਸੁੱਕੀ ਉਹ ਆ, ਬਾਹਲੀ ਗਿੱਲ ਨਹੀਂ ਹੈਗੀ, ਪਾਣੀ ਲੱਗਣ ਵਾਲੀ ਆ। ਲਾਉਣੇ ਆ ਕੱਲ੍ਹ ਨੂੰ ਰੇਹ ਪਾਉਣੇ ਆ ਉਰੇ ਦਸ ਬਾਰਾਂ ਥੈਲੇ। ਇਹ ਆਪਣੇ ਉਰੇ ਸਾਢੇ ਅੱਠ ਨੌ ਕਿੱਲਿਆਂ ਦਾ ਗੇੜ ਆ। ਦੇਖੋ, ਕਰੋ ਚੈੱਕ, ਭਰੇ ਹੋਏ ਨੇ ਛਿਆੜ ਪੂਰੇ ਵਧੀਆ। ਤੇ ਦੂਆ ਪਾਣੀ ਥੋੜਾ ਜਿਹਾ ਚਾੜ ਕੇ ਦਵਾਂਗੇ, ਨਾਲੇ ਤਾਂ ਜਿਹੜਾ ਕੱਖ ਕੁੱਖ ਜੰਮਣ ਆਊਗਾ ਉਹ ਜੰਮਿਆ ਆਊਗਾ, ਤੇ ਬਾਕੀ ਫੇਰ ਦੂਜੇ ਪਾਣੀ ਤੋਂ ਬਾਅਦ ਕਰਾਂਗੇ ਸਪਰੇਅ ਕੱਖਾਂ ਦੀ, ਜਿੰਨੇ ਕੁ ਕੱਖ ਹੋਣਗੇ ਉਸ ਹਿਸਾਬ ਨਾਲ। ਤੇ ਹੁਣ ਗਰਾ ਭਰਾ ਲਈਏ ਤੇ ਯੂਰੀਆ ਪਵਾਈਏ ਮੱਕੀ 'ਚ। ਵੀਡੀਓ ਨਾਲ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਤੇ ਆਲੂ ਦਾ ਰੇਟ ਬਾਰੇ ਵੀ ਦੱਸਦੇ ਆਂ। ਐਲ ਆਰ ਦਾ ਵੀ ਰੇਟ ਤੇਰਾਂ ਰੁਪਈਏ ਤੱਕ ਚੱਲਦਾ, ਗਿਆਰਾਂ ਤੋਂ ਲੈ ਕੇ ਚਾਲੀ ਐਮ ਐਮ ਤੋਂ ਉੱਪਰਲਾ, ਤੇ ਦੜਾ ਚੱਲਦਾ ਸਾਢੇ ਦਸ ਗਿਆਰਾਂ ਰੁਪਈਏ ਤੱਕ। ਚਿਪਸ ਹੋਣਾ ਬਣਦਾ ਵੀ ਹੈਗਾ ਏ ਬਾਰਾਂ ਤੇਰਾਂ ਰੁਪਈਏ। ਬਾਕੀ ਜਾਣਕਾਰੀ ਦਿੰਦੇ ਰਹਾਂਗੇ, ਵੀਡੀਓ ਦੇਖਦੇ ਰਿਹਾ ਕਰੋ। ਬਾਕੀ ਦੇਖਦੇ ਆ ਇਹਦਾ ਦੜਾ ਹੀ ਦੜਾ ਹੀ ਭਰਾ ਕੇ ਫਿਰ ਗ੍ਰੇਡਰ ਤੇ ਜਾਊਗਾ ਮਾਲ ਇਹ। ਇਹ ਹੈਗੀ ਆ ਛੇ ਸੱਤ ਸੌ ਬੋਰੀ। ਪਹਿਲਾਂ ਆਏ ਆ ਜੀ ਮਾਜਰੇ ਵਾਲੀ ਮੋਟਰ ਤੇ ਰੇਹ ਪਾਉਣ, ਲਿਆਏ ਤੀ ਆਪਾਂ ਟਰੈਕਟਰ ਤੇ ਸੱਤ ਅੱਠ ਥੈਲੇ। ਇਹ ਉਰੇ ਸੱਤ ਕਿੱਲੇ ਨੇ ਆਪਣੇ, ਤੇ ਪਾਉਂਦਾ ਆਪਣਾ ਮੁਲਾਜ਼ਮ, ਥੈਲੇ ਥੁੱਲੇ ਖੋਲਣ ਲੱਗਿਆ ਹੋਇਆ। ਬਾਕੀ ਇਹ ਵੀ ਮੱਕੀ ਵਧੀਆ ਖੜੀ ਆ, ਇਹਦੀ ਬਿਜਾਈ ਹੈਗੀ ਆ ਨੌ ਫਰਵਰੀ ਦੀ ਬੀਜੀ ਹੋਈ ਆ ਆਪਾਂ ਇਹ, ਸਮਝ ਲਓ ਮਹੀਨਾ ਹੋ ਚੱਲਿਆ। ਤੇ ਪਹਿਲਾ ਯੂਰੀਆ ਲਾ ਰਹੇ ਆ ਇਹਨੂੰ, ਤੇ ਪਹਿਲੇ ਹੀ ਪਾਣੀ ਲੱਗਿਆ ਇੱਕੇ, ਤੇ ਹੁਣ ਮੰਗ ਰਹੀ ਆ ਪਾਣੀ, ਰੇਹ ਪਾ ਕੇ ਫਿਰ ਦਿੰਦੇ ਆ ਪਾਣੀ। ਤੇ ਉੱਧਰ ਦੂਈ ਮੋਟਰ ਤੇ ਚੱਲਦਾ ਏ, ਤੇ ਗੰਨਾ ਮਿੱਲ ਵੀ ਚੱਲਦੀ ਆ ਮਾਰੋ ਮਾਰ ਸਲਾਣਾ ਗੰਨਾ ਮਿੱਲ।
ਬਾਕੀ ਕਰਦੇ ਆ ਛਿਆੜ ਚੈੱਕ ਵੀ ਵਧੀਆ ਨਿਕਲੇ ਹੋਏ ਨੇ ਆ, ਕੀ ਗੱਲਬਾਤ ਆ। ਇਹ 'ਚ ਜਦੋਂ ਬਿਜਾਈ ਕਰੀ ਤੀ, ਇੱਕ ਛਿਆੜ ਪਹਿਲਾਂ ਨਿਕਲਿਆ ਤੀ, ਇੱਕ ਬਾਅਦ 'ਚ ਨਿਕਲਿਆ ਤੀ, ਉਹਦੇ ਕਰਕੇ ਆ ਦੇਖੋ ਮੱਕੀ ਇੱਕ ਛਿਆੜ 'ਚ ਬੜੀ ਆ, ਇੱਕ 'ਚ ਛੋਟੀ ਆ, ਇੰਨਾ ਫਰਕ ਪੈ ਜਾਂਦਾ ਏ ਅੱਗੇ ਪਿੱਛੇ ਮੱਕੀ ਨਿਕਲਣ ਨਾਲ। ਬਾਕੀ ਮੀਂਹ ਦਾ ਕੋਈ ਨੁਕਸਾਨ ਨਹੀਂ ਹੈ ਮੱਕੀ ਨੂੰ। ਜਿਵੇਂ ਉੱਪਰ ਹੋਰ ਮੱਕੀਆਂ ਦੇ ਕੰਡ ਕੰਡ ਜੀ ਹੋ ਗਈ ਤੀ ਉੱਪਰ ਤੇ ਸਖਤ ਹੋ ਗਈ ਤੀ ਜ਼ਮੀਨ, ਉਹਦੇ ਕਰਕੇ ਨਿਕਲੀਆਂ ਨਹੀਂ ਵਿੱਚ ਨੂੰ। ਬਾਕੀ ਸਾਰੇ ਖੇਤਾਂ 'ਚ ਮਾਰ ਕੇ ਗੇੜਾ ਦੇਖਦੇ ਆ। ਤੇ ਬਾਹਲੀ ਡਾਕਰ ਜ਼ਮੀਨ ਕਰਕੇ ਉਰੇ ਡਲਾ ਬਹੁਤ ਜ਼ਿਆਦਾ ਪੈਂਦਾ ਏ। ਜੇ ਗਿੱਲੀ ਜ਼ਮੀਨ ਵਾਹ ਲਓ ਤੇ ਡਲਾ ਬਹੁਤ ਛੇਤੀ ਪੈ ਜਾਂਦਾ ਏ। ਬਹੁਤ ਜ਼ਮੀਨ ਦੀ ਵਾਹੀ ਕਰਨੀ ਪੈਂਦੀ ਆ, ਤਾਂ ਕਿਤੇ ਜਾ ਕੇ ਬਣਦੀ ਆ ਜਾ ਕੇ ਜ਼ਮੀਨ ਬਿਜਾਈ ਨੂੰ। ਇਹ ਸਾਰੀ ਜ਼ਮੀਨ ਆਪਣੇ ਕੋਲ ਠੇਕੇ ਦੀ ਆ। ਖੇਤ ਉੱਚੇ ਨੀਵੇਂ ਬਹੁਤ ਜ਼ਿਆਦਾ ਨੇ। ਗਾਹਾਂ ਨੂੰ ਲੇਜ਼ਰ ਕਰਾਂਗੇ ਜੀਰੀ ਵੱਢੇ ਤੋਂ ਪਹਿਲਾਂ, ਆਲੂ ਲਾਉਣ ਤੋਂ ਪਹਿਲਾਂ ਸੌਰੀ। ਤੇ ਆਹ ਦੇਖੋ ਜਿਵੇਂ ਆਹ ਉਰੇ ਖੂੰਜਾ ਉੱਚਾ ਏ, ਉਰੇ ਪਾਣੀ ਚੜਿਆ ਨਹੀਂ ਹੋਣਾ ਜਦ ਲਾਇਆ ਹੋਣਾ ਮੁਲਾਜ਼ਮ ਨੇ। ਆਹ ਦੇਖੋ ਉੱਦਾਂ ਹੀ ਦਾਣੇ ਨਿਕਲੇ ਹੀ ਹੈਗੇ ਉਰੇ। ਆਹ ਖੇਤ 'ਚ ਬਾਹਲੇ ਜ਼ਿਆਦਾ ਡਲ ਡਲੇ ਤੀ, ਤਾਂ ਵੀ ਮੱਕੀ ਵਧੀਆ ਨਿਕਲਿਆ ਈ। ਜਿੰਨਾ ਚਿਰ ਖੇਤ ਗਿੱਲਾ ਏ, ਮੰਨ ਲਓ ਖੇਤ 'ਚ ਗਿੱਲਾ, ਉਨਾ ਚਿਰ ਨਰਮ ਜੀ ਮਿੱਟੀ ਆ, ਫਿਰ ਚਾਹੇ ਡਲਾ ਹੋਵੇ ਜ਼ਮੀਨ 'ਚ ਕੁਛ ਵੀ ਹੋਵੇ, ਮੱਕੀ ਤਾਂ ਫਿਰ ਨਿਕਲ ਆਉਂਦੀ ਆ। ਜੇ ਮੰਨ ਲਓ ਉੱਪਰੋਂ ਸਖਤ ਹੋ ਗਈ ਫੇਰ ਨਹੀਂ ਨਿਕਲਦੀ ਹੈਗੀ। ਸਾਰਾ ਵਧੀਆ ਖੜਾ ਇਹ ਵੀ ਛਿਆੜ। ਉੱਧਰ ਕਰ ਰਹੇ ਨੇ ਕੱਖਾਂ ਵਾਲੀ ਸਪਰੇਅ। ਪਹੁੰਚ ਗਏ ਜੀ ਪਟਾਈ ਵਾਲੇ ਖੇਤ 'ਚ ਤੇ ਹੁਣ ਕਰਦੇ ਆ ਲੋਡ। ਲਿਆਏ ਆਪਾਂ ਟਰਾਲੀ ਉਣੱਤਰ ਗੈਲ ਪਾ ਕੇ ਤੇ ਬਾਕੀ ਇੱਕ ਪਲਾਟ ਪੱਟਿਆ ਗਿਆ ਅੱਜ। ਇਹ 'ਚ ਹੈਗਾ ਸੀ ਚਿਪਸੋਨਾ ਥ੍ਰੀ ਤੇ ਇੱਧਰਲਾ ਵੀ ਚਿਪਸੋਨਾ ਥ੍ਰੀ ਦਾ ਹੀ ਆ ਖੇਤ ਆਪਣਾ। ਪਟਾਈ ਕਰਤੀ ਬੰਦ ਲੇਬਰ ਨੇ ਤੇ ਬਾਕੀ ਟਾਂਕਾ ਲਾ ਰਹੇ ਨੇ ਬੰਦੇ ਤੇ ਇੱਕ ਇੱਧਰ ਲੱਗਿਆ ਹੋਇਆ। ਬਾਕੀ ਆਪਣਾ ਮੁਲਾਜ਼ਮ ਰੇਹ ਪਾ ਰਿਹਾ ਉਹ ਸਾਹਮਣੇ ਮੋਟਰ ਤੇ।
ਤੇ ਉਹਦੇ ਨਾਲ ਹੀ ਆਪਣਾ ਇੱਧਰ ਪਟਾਈ ਚੱਲਦੀ ਤੀ ਤੇ ਕਰਦੇ ਆ ਲੋਡ। ਹੋਊਗਾ ਤਕਰੀਬਨ ਦੋ ਸੌ ਗੱਟਾ ਹੋਊਗਾ, ਦੋ ਸੌ ਛੇ ਗੱਟਾ ਏ ਛੋਟੂ ਕਹਿੰਦਾ। ਬਾਕੀ ਅੱਜ ਪਹਿਲੇ ਦਿਨ ਕਰਕੇ ਚਾਲ ਜੀ ਥੋੜੀ ਔਖੀ ਬਣਦੀ ਆ। ਇਧਰੋਂ ਸਾਈਡਾਂ ਸੂਡਾਂ ਪੱਟੀਆਂ ਖੇਤ ਦੀਆਂ, ਇਹ ਕੱਲ੍ਹ ਨੂੰ ਆਹ ਖੇਤ ਨੂੰ ਲੱਗ ਜਾਂਗੇ। ਇਹ ਡੇਢ ਡੇਢ ਕੁ ਕਿੱਲੇ ਦੇ ਕਿਆਰੇ ਜੇ ਨੇ, ਥੋੜਾ ਜਿਹਾ ਉੱਚਾ ਨੀਵਾਂ ਜਿਹਾ ਖੇਤ ਆ, ਇਹ ਵੀ ਆਪਣੇ ਕੋਲ ਠੇਕੇ ਤੇ ਹੀ ਆ ਜ਼ਮੀਨ। ਉਹ ਪਰੇ ਖੜਾ ਚ ਸੋਨਾ ਬੰਨ, ਉਹਦੀ ਬੇਲ ਹਲੇ ਹਰੀ ਆ, ਉਹ ਤਾਂ ਹਲੇ ਵੀਹ ਦਿਨ ਖੜੂਗਾ, ਉਹਨੂੰ ਪਾਣੀ ਲੱਗਿਆ ਹੋਇਆ ਏ। ਤੇ ਬਾਕੀ ਆਹ ਖੇ ਆਹ ਪਲਾਟ ਹੈਗਾ ਇਹ ਐਲ ਆਰ ਦਾ, ਨਵਾਂ ਸੀਡ ਲਾਇਆ ਹੋਇਆ ਆਪਣਾ, ਚਾਰ ਕੁ ਵਿੱਘੇ ਬਚ ਗਿਆ ਦੀ ਆਪਣੇ ਕੋਲ, ਆਪਾਂ ਇੱਥੇ ਲਾਤਾ ਤੀ। ਤੇ ਇਹ ਤਾਂ ਆਪਾਂ ਬੀਏ ਰੱਖ ਲੈਣਾ ਸਾਰੇ ਹੀ। ਬੇਲ ਵਢਾਈ ਨੂੰ ਕਾਫੀ ਟਾਈਮ ਹੋ ਗਿਆ। ਚਲੋ ਟਾਂਕਾ ਲਾ ਲਵੇ ਲੇਬਰ, ਫਿਰ ਕਰਦੇ ਆ ਲੋਡ। ਬਾਕੀ ਪਟਾਈਆਂ ਵੀ ਲਵਾਈਆਂ ਹੋਈਆਂ ਨੇ, ਪੰਜ ਚਾਰ ਜਗ੍ਹਾ ਚੱਲਦੀਆਂ ਨੇ। ਉਹ ਵੀ ਮਾਲ ਗ੍ਰੇਡਰ ਤੇ ਆਉਂਦਾ ਕੁਛ ਕੁਛ ਸਿੱਧਾ ਗੱਡੀ 'ਚ ਪਾ ਦਈਦਾ, ਆਪਣੇ ਵਾਲਾ ਪਾਉਣਾ ਸਿੱਧਾ ਗੱਡੀ 'ਚ ਪਾ ਕੇ ਜਾਣਾ ਏ। ਤੇ ਬਾਕੀ ਲਾਗੇ ਹੀ ਲੋਡ ਕਰਨ ਆਲੂ, ਤੇ ਲੱਗੇ ਹੋਏ ਨੇ ਬੰਦੇ ਕਰਨ ਲੋਡ ਟਰਾਲੀ। ਤੇ ਲੇਬਰ ਵਾਲੇ ਹੈਗੇ ਨੇ ਚਾਰ ਪੰਜੇ ਜਣੇ ਨੇ ਵਿਚਾਰੇ, ਤੇ ਇੱਕੋ ਸਾਹਮਣੇ ਟਾਂਕਾ ਹੀ ਲਾਉਂਦਾ ਹਲੇ। ਠੇਕੇਦਾਰ ਗਿਆ ਹੋਇਆ ਜਿਹੜਾ ਨਾਲ ਲਾਈਆਂ ਹੋਈਆਂ ਤੀ ਲੇਬਰ ਵਾਲੀਆਂ। ਬਾਕੀ ਲੋਡ ਕਰੇ ਤੇ ਫਿਰ ਪਾ ਪਾਉਂਦੇ ਆ ਗੱਡੀ 'ਚ।